ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਜਿਵੇਂ ਉਹ ਧੜਾ ਧੜ ਪੂਰੇ ਕਿਰਤ ਕਰਨ ਵਾਲੇ ਲੋਕਾਂ ਤੇ ਹਮਲੇ ਕਰ ਰਹੀ ਹੈ, ਉਹਦੇ ਸੰਬੰਧ 'ਚ ਪੂਰੇ ਪੰਜਾਬ ਦੀਆਂ ਨੱਬੇ ਜਥੇਬੰਦੀਆਂ ਦਾ ਸੰਗਠਨ ਬਣਿਆ। ਉਹਨਾਂ ਨੇ ਸੱਦਾ ਦਿੱਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਆਪ ਵਾਲਿਆਂ ਦੇ ਮੰਤਰੀ ਆ ਜਾਂ ਐਮ ਐਲ ਏ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਕੋਈ ਉਹਨਾਂ ਦੇ ਅਹੁਦੇਦਾਰ ਹੈ, ਉਹਨਾਂ ਦੇ ਦਰਾਂ ਮੂਹਰੇ ਧਰਨਾ ਲਾਉਣਾ ਇੱਕ ਦਿਨ ਦਾ। ਉਹਦੇ ਵਜੋਂ ਬਠਿੰਡੇ 'ਚ ਦੋ ਥਾਈਂ ਧਰਨਾ ਲੱਗਿਆ, ਇੱਧਰ ਸਿੰਗਲਾ ਸਾਹਿਬ ਦੇ ਲੱਗਿਆ, ਉੱਧਰ ਤਲਵੰਡੀ ਸਾਬੋ ਲੱਗਿਆ ਹੋਇਆ ਹੈ। ਉਹਦੇ 'ਚ ਜਿਹੜਾ ਸਰਕਾਰ ਨੇ ਹੁਣ ਨਵਾਂ ਮਤਲਬ ਅਮਰੀਕਾ ਨਾਲ ਫਰੀ ਮਤਲਬ ਕਹਿ ਲਓ ਟੈਕਸ ਜਾਂ ਫਰੀ ਟ੍ਰੇਡ ਕੀ ਕਹਿੰਦੇ ਆ, ਉਹ ਸਮਝੌਤਾ ਕੀਤਾ। ਇਹ ਅਸੀਂ ਸਮਝਦੇ ਹਾਂ ਪੂਰੇ ਭਾਰਤ ਦੇ ਕਿਰਤ ਕਰਨ ਵਾਲੇ ਲੋਕਾਂ ਦੇ ਮੌਤ ਦੇ ਵਾਰੰਟ ਹੈ। ਬਿਜਲੀ ਵੀ ਬਿੱਲ ਲਿਆਂਦਾ ਹੈ ਪੱਚੀ ਕਹਿ ਕੇ, ਇਹਨੇ ਅੱਸੀ ਪਰਸੈਂਟ ਸਾਡੇ ਕਿਰਤ ਕਰਨ ਵਾਲੇ ਲੋਕਾਂ ਦੇ ਘਰਾਂ 'ਚੋਂ ਬਿਜਲੀ ਗੁੱਲ ਕਰ ਦੇਣੀ ਹੈ। ਖੇਤੀ ਮੋਟਰਾਂ ਦੇ ਬਿੱਲ ਲੱਗ ਜਾਣੇ ਹੈ। ਇਹਦੇ ਨਾਲ ਹੀ ਜਿਹੜਾ ਕਿਰਤ ਕੋਡ ਲਿਆਂਦੇ ਹੈਗੇ ਆ, ਜਿਹੜੇ ਅੱਠ ਘੰਟੇ ਕੰਮ ਕਰਦੇ ਸੀ, ਸ਼ਿਕਾਗੋ ਦੇ ਵਿੱਚ ਸ਼ਹੀਦੀ ਤੋਂ ਬਾਅਦ ਇਹ ਮੰਗਾਂ ਬਣਾਈਆਂ ਸੀ, ਉਹ ਸਾਰੀਆਂ ਬਦਲਤੀਆਂ, ਖੋਹ ਲਈਆਂ। ਹੁਣ ਕੋਈ ਭੱਤਾ ਨਹੀਂ, ਕੋਈ ਉਹਨਾਂ ਨੂੰ ਓਵਰਟਾਈਮ ਨਹੀਂ, ਕੋਈ ਛੁੱਟੀ ਨਹੀਂ, ਬਾਰਾਂ ਘੰਟੇ ਕੰਮ ਲੈਣਾ ਹੈ। ਨਰੇਗਾ ਮਿਲਦੀ ਸੀਗੀ ਸੌ ਦਿਨ ਕਹਿ ਕੇ ਪੈਂਤੀ ਦਿਨ ਹੁੰਦੇ ਸੀ, ਹੁਣ ਕਹਿੰਦੇ ਸੀ ਸਵਾ ਸੌ ਦਿਨ ਕਰਤਾ ਤੇ ਬਜਟ ਦਿੱਤਾ ਘਟਾ। ਫਿਰ ਸਵਾ ਸੌ ਜਿੰਨਾ ਵਾਧਾ ਕੀਤਾ ਸੀ ਉਹਨਾਂ ਵੱਧ ਪੰਜ ਗੁਣਾ ਵਾਧਾ ਵੀ ਵਧਣਾ ਹੋਣਾ ਚਾਹੀਦਾ ਸੀ। ਉਹਦੇ ਹਿਸਾਬ ਨਾਲ ਜਿਹੜਾ ਪਹਿਲਾਂ ਪੰਚਾਇਤਾਂ ਨੂੰ ਅਧਿਕਾਰ ਸੀ ਕੰਮ ਕੱਢਣ ਦਾ, ਉਹਨਾਂ ਤੋਂ ਖੋਹ ਲਿਆ, ਜਾਣੀ ਨਰੇਗਾ ਵੀ ਬੰਦ ਕਰਤੀ ਉਹਨਾਂ ਨੇ। ਜੇ ਇਸ ਕਿਸਮ ਦੇ ਹਮਲੇ ਆਈ ਜਾਣੇ ਹੈ, ਬੀਜ ਬਿੱਲ ਹੈ, ਪਹਿਲਾਂ ਵੀ ਸੱਤਰ ਪਰਸੈਂਟ ਪ੍ਰਾਈਵੇਟ ਸੀ, ਹੁਣ ਜਿਹੜੀਆਂ ਇਹਨਾਂ ਦੀਆਂ ਵੱਡੀਆਂ ਕੰਪਨੀਆਂ ਉਹਨਾਂ ਨੂੰ ਲਾਇਸੈਂਸ ਮਿਲਣੇ ਹੈ, ਉਹਨਾਂ ਦੀ ਮੋਹਰ ਵਾਲਾ ਵੀ ਵੀ ਵਿਕਣਾ, ਦੂਜੇ ਦਾ ਮਸਲਾ ਕੋਈ ਨਹੀਂ। ਯਾਨੀ ਪੂਰੀ ਤਰ੍ਹਾਂ ਜਿਹੜੇ ਕੋਈ ਕਿਰਤ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਸਾਰਿਆਂ ਨੂੰ ਉਜਾੜਨਾ। ਇਹਦੇ ਨਾਲ ਕੋਈ ਪੜ੍ਹੇ ਲਿਖੇ ਕੋਈ ਮੁਲਾਜ਼ਮ ਬਣਦੇ ਹੈ, ਉਹਨਾਂ ਦਾ ਸਾਰਿਆਂ ਦਾ ਰੁਜ਼ਗਾਰ ਖਤਮ ਕਰ ਰਹੇ, ਇਕੱਲਾ ਠੇਕਾ ਭਰਤੀ ਰਹਿ ਗਈ, ਜੇ ਕਹਿਣਾ ਰੋਜ਼ ਦੀ ਦਿਹਾੜੀ ਰਹਿ ਗਈ, ਦੇਣੀ ਦੇ ਦਿਓ, ਨਹੀਂ ਦੇਣੀ ਨਾ ਦਿਓ। ਇਹਦੇ ਨਾਲ ਲੋਕ ਜਾਣਗੇ ਕਿੱਧਰ ਨੂੰ? ਜੇ ਇਸ ਹਾਲਤ 'ਚੋਂ ਲੋਕਾਂ ਨੂੰ ਪੇਟ ਭਰਨ ਨੂੰ ਰੋਟੀ ਵੀ ਨਹੀਂ ਮਿਲਣੀ, ਫਿਰ ਲੋਕਾਂ ਕੋਲੇ ਲੜਨ ਤੋਂ ਬਿਨਾਂ ਕੀ ਰਾਹ ਰਹਿ ਗਿਆ? ਇਹ ਸੱਦਾ ਦੇ ਰਿਹਾ ਸੀ ਤਾਂ ਸਾਰੇ ਲੋਕਾਂ ਨੂੰ ਉਹਨਾਂ ਦੇ ਬਾਰਾਂ ਚ ਆ ਕੇ, ਐ ਨਹੀਂ ਵੀ ਇਹਨਾਂ ਦੇ ਬਾਰਾਂ ਚ ਆ ਕੇ ਇਹਨਾਂ ਨੇ ਕੋਈ ਬਦਲ ਜਾਣਾ। ਅਸੀਂ ਤਾਂ ਲੋਕਾਂ ਨੂੰ ਕਹਿਣਾ ਵੀ ਆਹ ਹੈ ਭਾਈ ਤੁਹਾਡੇ ਦੁਸ਼ਮਣ ਜਿਹੜੇ ਉੱਥੇ ਜਾ ਕੇ ਨੀਤੀਆਂ ਬਣਾਉਂਦੇ ਆ। ਇਹ ਕੱਚੀ ਸਰਕਾਰ ਆ, ਬਦਲ ਜਾਂਦੀ ਹੈ। ਪੱਕੀ ਸਰਕਾਰ ਤਾਂ ਬਦਲਦੀ ਨਹੀਂ। ਪੱਕੀ ਸਰਕਾਰ ਤਾਂ ਪੁਲਿਸ ਹੈ, ਇੱਥੋਂ ਦੀ ਅਫਸਰਸ਼ਾਹੀ ਹੈ, ਫੌਜ ਹੈ, ਉਹ ਤਾਂ ਲਗਾਤਾਰ ਉਹੀ ਰਹਿੰਦੀ ਹੈ, ਕਿਸੇ ਦੀ ਸਰਕਾਰ ਬਣ ਜੇ। ਹੁਣ ਆ ਪੰਜਾਬ ਸਰਕਾਰ ਨੇ ਸਾਰੇ ਐਸਐਸਪੀਆਂ ਨੂੰ ਸੱਦ ਕੇ ਵਿਉਂਤ ਬਣਾਈ ਵੀ ਸਾਹ ਨਹੀਂ ਕੱਢਣ ਦੇਣਾ ਕਿਸੇ ਨੂੰ। ਜੇ ਤੁਸੀਂ ਭਾਈ ਸਧਾਰਨ ਧਰਨਾ ਨਹੀਂ ਲੱਗਣ ਦੇਣਾ, ਫਿਰ ਲੋਕ ਆਪਦੀ ਆਵਾਜ਼ ਕਿੱਥੇ ਰੱਖਣ, ਉਹ ਦੱਸ ਦੇਣ। ਜੇ ਉਹ ਤਾਂ ਕਹਿੰਦਾ ਵੀ ਤੁਸੀਂ ਸੜਕਾਂ ਰੋਕਦੇ ਹੋ, ਸਾਡੇ ਬਾਰਾਂ ਚ ਆ ਜਾਓ, ਡੀਸੀ ਦੇ ਬਾਹਰ 'ਚ ਹੀ ਆ ਰਹੇ ਸੀ, ਤਾਂ ਸੜਕ ਨਹੀਂ ਸੀ ਰੋਕ ਰਹੇ ਕੋਈ। ਤੇ ਇਹ ਵਿਉਂਤ ਬਣਾ ਕੇ ਤੁਸੀਂ ਜੀਟੀ ਰੋਡ ਤੋਂ ਛੇ ਕਿਲੋਮੀਟਰ ਪਿੱਛੇ ਪਿੰਡ ਹੈ ਜਿਉਂਦ, ਜਿੱਥੇ ਐਡਾ ਮਤਲਬ ਜਿਵੇਂ ਕੋਈ ਫੌਜ ਨੇ ਕਿਸੇ ਨੇ ਹਮਲਾ ਕਰਨਾ ਹੁੰਦਾ, ਇਸ ਤੇ ਉਹਦੀ ਵਰਦੀ ਪਹਿਨ ਕੇ ਜੇ ਐਸਐਸਪੀ ਜਾਂਦੀ ਹੈ, ਜਾਣੀ ਦੀ ਚਿੱਤੋਂ ਮਨੋਂ ਪੂਰੇ ਸਰਕਾਰ ਤੋਂ ਜਿੰਨਾ ਹੁਕਮ ਹੈ, ਉਦੋਂ ਵੀ ਗਾਹਾਂ ਵੱਧ ਕੇ ਵਫਾਦਾਰ ਵਫਾਦਾਰੀ ਦਿਖਾਈ ਹੈ ਬਠਿੰਡੇ ਦੇ ਪ੍ਰਸ਼ਾਸਨ ਨੇ, ਇੱਥੋਂ ਦੀ ਐਸਐਸਪੀ ਸਾਹਿਬ ਨੇ। ਇਸ ਕਿਸਮ ਦਾ ਕੰਮ ਹੀ ਉਹਨਾਂ ਨੇ ਸੰਗਰੂਰ ਚ ਕੀਤਾ, ਜਿਹੜਾ ਸੰਗਰੂਰ ਦਾ ਐਸਐਸਪੀ ਹੈ। ਹੁਣ ਲਾਗੂ ਇਹਨਾਂ ਨੇ ਸਾਰਿਆਂ ਨੇ ਕੀਤਾ ਹੈ। ਇਹਨਾਂ ਨੇ ਜ਼ਿਆਦਾ ਵਧਮਾ ਦਿਖਾਇਆ ਵੀ ਦੇਖੋ ਅਸੀਂ ਕਿੱਡੇ ਤੁਹਾਡੇ ਵਫਾਦਾਰ ਆ। ਇਹਦੇ ਨਾਲ ਲੋਕਾਂ ਦੇ ਨਾ ਆਵਾਜ਼ ਦਬਾਈ ਜਾ ਸਕਦੀ ਹੈ, ਨਾ ਲੋਕ ਤੋਂ ਦਬਦੇ ਹੈ। ਜੇ ਡਾਂਗ ਨਾਲ ਰਾਜ ਹੁੰਦਾ, ਫਿਰ ਅੰਗਰੇਜ਼ਾਂ ਦਾ ਰਾਜ ਚਾਹੀਦਾ ਸੀ ਇੱਥੇ। ਇਹ ਤੋਂ ਇਹਨਾਂ ਨੂੰ ਸਬਕ ਸਿੱਖ ਲੈਣਾ ਚਾਹੀਦਾ ਹੈ। ਹੁਣ ਲੋਕਾਂ ਨੂੰ ਇਹਨਾਂ ਦੀ ਇਹਨਾਂ ਦੀ ਨੰਗੇ ਚਿੱਟੇ ਡਾਂਗ 'ਚ ਭੁਲੇਖਾ ਨਹੀਂ ਰਿਹਾ। ਨਹੀਂ ਤਾਂ ਆਸ ਹੁੰਦੀ ਸੀ ਵੀ ਨਹੀਂ ਨਹੀਂ, ਉਹ ਫਲਾਨਾ ਚੰਗਾ, ਫਲਾਨਾ ਇਹ ਕਰ ਦੂਗਾ, ਤੇ ਵੋਟਾਂ ਪਾ ਪਾ ਸਾਰਿਆਂ ਨੇ ਦੇਖ ਲੀਆਂ। ਗਾਹਾਂ ਨੂੰ ਜੇ ਭਾਈ ਹੋਰ ਭੁਲੇਖਾ ਕੱਢਣਾ, ਜਿਹਨੂੰ ਮਰਜ਼ੀ ਬਣਾ ਲਿਓ, ਇਹਨਾਂ ਨੂੰ ਚੰਗੇ ਕਹਾਓ।